ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਇੱਕ ਵਧੀਆ ਜਿਹੀ ਗੱਲ ਨਾਲ ਸ਼ੁਰੂਆਤ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੀ। ਕਬੀਰਾ ਕੂਆਂ ਏਕ ਹੈ, ਕਬੀਰਾ ਕੂਆਂ ਏਕ ਹੈ, ਪਾਣੀ ਭਰੇ ਅਨੇਕ, ਬਰਤਨ ਮੇਂ ਵੀ ਭੇਦ ਹੈ, ਬਰਤਨ ਮੇਂ ਵੀ ਭੇਦ ਹੈ, ਪਾਣੀ ਸਭ ਮੇਂ ਏਕ। ਤੁਸੀਂ ਸਮਝੇ? ਹਾਂ, ਪਰਮਾਤਮਾ ਇੱਕ ਹੈ, ਠੀਕ ਆ। ਉਹਦੇ ਚੋਂ ਹਰ ਕੋਈ ਆਪਣੀ ਐਨਰਜੀ ਨਾਲ ਪੈਦਾ ਹੁੰਦਾ ਆ, ਠੀਕ ਹੈ। ਪਾਣੀ ਭਰੇ ਅਨੇਕ ਤੇ ਉਹਦੇ ਚੋਂ ਹਰ ਤਰ੍ਹਾਂ ਨਾਲ ਕੋਈ ਆਪਣੀ ਜ਼ਿੰਦਗੀ ਜਿਉ ਰਿਹਾ ਆ, ਸਾਹ ਲੈ ਰਿਹਾ ਆ। ਬਰਤਨ ਮੇਂ ਵੀ ਭੇਦ ਹੈ, ਪਰ ਜਿਹੜੇ ਬਰਤਨ ਦੇ ਵਿੱਚ ਉਹ ਪਾਣੀ ਭਰਿਆ ਹੋਇਆ ਆ ਜਾਂ ਭਰ ਰਹੇ ਆ ਜਾਂ ਕੁਝ ਕਰ ਰਹੇ ਆ, ਉਹ ਅਲੱਗ-ਅਲੱਗ ਨੇ, ਭੇਤ ਹੈ ਉਹਨਾਂ 'ਚ। ਉਹਨਾਂ ਉਹ ਇੱਕੋ ਜਿਹੇ ਬਰਤਨ ਨਹੀਂ ਹੈਗੇ। ਬੇਸ਼ੱਕ ਇਨਸਾਨ ਇੱਕੋ ਜਿਹੇ ਆ, ਪਰ ਹਰ ਕਿਸੇ ਦੀ ਆਪਣੀ ਐਨਰਜੀ ਆ, ਆਪਣੀ ਸੋਚ ਹੈ, ਆਪਣਾ ਦਿਮਾਗ ਹੈ, ਮਤਲਬ ਅਲੱਗ-ਅਲੱਗ ਹੀ ਆ ਸਾਰੇ, ਕੋਈ ਇੱਕੋ ਜਿਹਾ ਨਹੀਂ ਹੈ। ਤਾਂ ਤੀਸਰੀ ਗੱਲ, ਬਰਤਨ ਮੇਂ ਵੀ ਭੇਦ ਹੈ, ਪਾਣੀ ਸਭ ਮੇਂ ਏਕ। ਪਾਣੀ ਸਭ ਮੇਂ ਏਕ ਮਤਲਬ ਕਿ ਜਾਨ ਇੱਕੋ ਜਿਹੀ ਹੋਈ ਆ, ਇੱਕੋ ਜਿਹੀ ਹੀ ਹੁੰਦੀ ਆ ਸਭ ਦੀ ਜਾਨ। ਸਾਹਾਂ ਦਾ ਰੁਕਣਾ ਜੀਵਨ ਦਾ ਖਤਮ ਹੋਣਾ ਹੀ ਹੁੰਦਾ ਆ, ਹਨਾ। ਮੈਂ ਇੰਸਟਾ ਤੇ ਵੀਡੀਓ ਪਾਈ, ਕਿਸੇ ਨੇ ਕਮੈਂਟ ਕੀਤਾ ਸੀ ਕਿ ਇਹ ਜੋ ਮਤਲਬ ਪਰਮਾਤਮਾ ਦਾ, ਕਿਸੇ ਨੇ ਕਿਹਾ ਵੀ ਗਾਣਿਆਂ ਦਾ ਬਾਰੇ ਕਹਿ ਤਾ ਮਿਊਜ਼ਿਕ ਸੁਣੋ, ਤਾਂ ਪਰਮਾਤਮਾ ਦਾ ਨਾਮ ਕਿਸ ਟਾਈਮ ਲੈਣਾ ਮੈਂ? ਕੀ ਪਰਮਾਤਮਾ ਦਾ ਨਾਮ ਲੈਣ ਲਈ ਵੀ ਟਾਈਮ ਚਾਹੀਦਾ? ਇਹ ਸਾਹਾਂ ਦਾ ਚੱਲਣਾ ਉਹਦਾ ਨਾਮ ਹੀ ਹੈ, ਇਹ ਕਰਮ ਹੈ ਜੋ ਅਸੀਂ ਕਰ ਰਹੇ ਹਾਂ ਤੇ ਸਾਡੇ ਤੋਂ ਹੋ ਰਿਹਾ ਤੇ ਉਹ ਕਰਵਾ ਰਿਹਾ, ਠੀਕ। ਇੱਕ ਡਰ ਕਿ ਡਰ ਕੇ ਉਹਦਾ ਨਾਮ ਲੈਣਾ, ਇੱਕ ਸਪੈਸੀਫਿਕ ਟਾਈਮ ਤੇ ਉਹਨੂੰ ਯਾਦ ਕਰਨਾ ਬਿਲਕੁਲ ਗਲਤ ਆ, ਕਿਉਂਕਿ ਉਹਦਾ ਉਹਦਾ ਟਾਈਮ, ਹਾਂ ਠੀਕ ਹੈ, ਗ੍ਰਹਿਾਂ ਦਾ ਵਕਤ ਹੁੰਦਾ, ਸਵੇਰ ਟਾਈਮ ਤੇ ਬ੍ਰਹਮ ਟਾਈਮ ਕਿਹਾ ਜਾਂਦਾ ਆ। ਥੋੜ੍ਹੀ ਜਿਹੀ ਡਿਸਕਸ਼ਨ ਕਰ ਲੈਣਾ, ਵੈਸੇ ਮੈਂ ਰੱਬ ਦੇ ਨਾਂ ਤੇ ਡਿਸਕਸ਼ਨ ਕਰਨੀ ਪਸੰਦ ਨਹੀਂ ਕਰਦੀ, ਫਿਰ ਵੀ ਮੈਨੂੰ ਲੱਗਦਾ ਕਿ ਮੇਰਾ ਕੰਮ ਕਿਸੇ ਨੂੰ ਸਮਝਾਉਣਾ ਨਹੀਂ ਹੈ, ਪਰ ਮੇਰੇ ਜਿਹੜੇ ਆਪਣੇ ਆਪਣੇ ਇੱਕ ਛੋਟਾ ਜਿਹਾ ਪਰਿਵਾਰ ਹੈ, ਉਹ ਮੈਨੂੰ ਕਹਿ ਸਕਦੇ ਆ ਕਿ ਹਾਂ ਬਿਲਕੁਲ ਸਹੀ ਆ। ਕਦੇ ਨਾ ਕਦੇ ਕਿਸੇ ਦੇ ਦਿਮਾਗ 'ਚ ਕੋਈ ਕੁਐਸਚਨ ਆ ਸਕਦਾ, ਤਾਂ ਆਉਣਾ ਕੁਐਸਚਨ ਵਧੀਆ ਗੱਲ ਆ, ਉਹਦਾ ਆਨਸਰ ਹੋਣਾ ਉਸ ਤੋਂ ਵਧੀਆ ਗੱਲ ਆ, ਹੈ ਨਾ। ਤਾਂ ਕੀ ਆ ਕਿ ਕਹਿ ਦਿੱਤਾ ਕਿ ਦੋ ਗਾਣੇ ਸੁਣ ਕੇ ਸੌਵੋ, ਲੈ ਸੌਵੋ ਤਾਂ ਸਹੀ ਲਗਾਤਾਰ। ਮਿਊਜ਼ਿਕ ਅਸੀਂ ਦੁਨੀਆ 'ਚ ਬਣਾਇਆ ਤੇ ਦੁਨੀਆ 'ਚ ਹੀ ਅਸੀਂ ਵਿਚਰਨਾ। ਉਹ ਜਿਹਦੀ ਗੱਲ ਕਰ ਰਹੇ ਆ, ਜਾਣਾ ਤੇ ਉਹਦੇ ਕੋਲ ਹੀ ਆ ਇੱਕ ਦਿਨ, ਤੇ ਉਹ ਕਿੱਥੇ ਨਹੀਂ ਹੈ। ਕੀ ਤੁਸੀਂ ਉਹਨੂੰ ਭੁੱਲ ਸਕਦੇ ਹੋ? ਤੁਹਾਡੇ ਸਾਹ ਜੋ ਚੱਲ ਰਹੇ ਨੇ ਉਹ ਹੀ ਆ, ਤੇ ਉਹਨੂੰ ਵਕਤ ਦੇਣਾ, ਕੀ ਅਸੀਂ ਉਹਨੂੰ ਵਕਤ ਦੇ ਸਕਦੇ ਹਾਂ? ਵਕਤ ਹੀ ਉਹਦਾ ਆ, ਉਹਨੂੰ ਅਸੀਂ ਕੀ ਦੇ ਸਕਦੇ ਹਾਂ? ਬੜੀਆਂ ਡੂੰਘੀਆਂ ਜਿਹੀਆਂ ਗੱਲਾਂ ਨੇ, ਪਰ ਜਿਨ੍ਹਾਂ ਨੂੰ ਸਮਝ ਆ ਜਾਣੀ ਉਹਨਾਂ ਨੇ ਆ ਹੀ ਜਾਣਾ। ਜ਼ਿਆਦਾ ਲੰਬੀ ਡਿਸਕਸ਼ਨ ਨਾ ਕਰਦੇ ਹੋਏ ਆਪਾਂ ਇਹਨਾਂ ਬਰਤਨਾਂ ਦੀ ਗੱਲ ਕਰਾਂਗੇ ਜਿਹਦੀ ਆਪਾਂ ਅੱਜ ਗੱਲ ਛੇੜੀ ਆ। ਹਰ ਕਿਸੇ ਦੀ ਸੋਚ ਆਪਣੀ ਹੈ, ਹਰ ਕਿਸੇ ਦਾ ਦਿਮਾਗ ਆਪਣਾ ਆ, ਹਰ ਕਿਸੇ ਦਾ ਕੁਦਰਤ ਨੇ ਬਰਤਨ ਅਲੱਗ-ਅਲੱਗ ਭਰ ਬਣਾਏ ਆ, ਠੀਕ ਆ। ਪਾਣੀ ਇੱਕ ਹੀ ਆ, ਕੋਈ ਕਿੰਨਾ ਭਰਦਾ, ਕੋਈ ਕਿੰਨਾ ਕੀ ਭਰਦਾ ਆਪਣੇ ਅੰਦਰ, ਇਹ ਹਰ ਇਨਸਾਨ ਤੇ ਡਿਪੈਂਡ ਕਰਦਾ ਆ। ਜਦੋਂ ਕੋਈ ਸਾਡੇ ਘਰ ਕੂੜਾ ਸਿੱਟਦਾ ਆ ਨਾ, ਤੇ ਅਸੀਂ ਨਾਰਾਜ਼ ਹੁੰਨੇ ਆ, ਸਾਨੂੰ ਬੁਰਾ ਲੱਗਦਾ ਆ, ਪਰ ਜਦੋਂ ਕੋਈ ਸਾਡੇ ਦਿਮਾਗ ਅੰਦਰ ਕੂੜਾ ਭਰਦਾ ਆ, ਅਸੀਂ ਉਹਦਾ welcome ਕਰਦੇ ਆ। ਕਿਉਂ? ਕਿਉਂਕਿ ਸਾਨੂੰ ਉਹ ਕੂੜਾ ਪਸੰਦ ਹੀ ਬੜਾ ਆਉਂਦਾ ਆ।
ਸਾਡਾ ਆਪਣਾ ਦਿਮਾਗ ਉਹਨਾਂ ਚੀਜ਼ਾਂ ਨਾਲ ਭਰ ਜਾਂਦਾ ਆ ਕਿ ਕਿਸੇ ਨੇ ਕਿਹਾ ਸੀ, ਮੈਨੂੰ ਵੀ ਵਧੀਆ ਲੱਗਿਆ। ਤੁਹਾਨੂੰ ਵਧੀਆ ਕਿਉਂ ਲੱਗਿਆ? ਕਿਉਂਕਿ ਉਹ ਤੁਹਾਡੇ ਕਿਤੇ ਨਾ ਕਿਤੇ ਛੁਪੀ ਹੋਈ ਦਿਮਾਗ ਦੇ ਅੰਦਰ ਗੱਲ ਸੀ ਜੋ ਤੁਸੀਂ ਦੂਸਰੇ ਤੋਂ ਸੁਣ ਲਈ। ਪਰ ਹੁਣ ਗੱਲ ਇਹ ਆ ਕਿ ਤਰਕ ਤੇ ਲੌਜਿਕ ਦਾ ਜਵਾਬ ਤੁਸੀਂ ਦੇਣਾ ਆ। ਜਦੋਂ ਤੁਹਾਨੂੰ ਇਹ ਚੀਜ਼ ਪਤਾ ਆ ਕਿ ਇਹ ਮੈਨੂੰ ਸੋਚਣਾ ਚਾਹੀਦਾ ਕਿ ਜੋ ਚੀਜ਼ ਮੈਂ ਕਰ ਰਿਹਾ, ਕਿਉਂ ਕਰ ਰਿਹਾ, ਕੀ ਕਾਰਨ ਹੈ ਇਸ ਦਾ, ਕੀ ਕਾਰਨ ਹੈ। ਅੱਛਾ ਠੀਕ ਹੈ, ਓਕੇ, ਸਾਰੇ ਕਰਦੇ ਆ, ਜੋ ਸਾਰੇ ਕਰਦੇ ਆ ਉਹ ਕਰਨਾ ਜ਼ਰੂਰੀ ਆ। ਹੋ ਸਕਦਾ ਜੋ ਸਾਰੇ ਕਰ ਰਹੇ ਆ ਉਹ ਸਾਡੇ ਲਈ ਨਾ ਬਣਿਆ ਹੋਵੇ। ਹਰ ਚੀਜ਼ ਹਰ ਕਿਸੇ ਲਈ ਥੋੜਾ ਬਣੀ ਆ, ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ। ਜਿੱਦਣ ਇਹ ਤੁਸੀਂ ਸਮਝ ਗਏ, ਜਿੱਦਣ ਤੁਸੀਂ ਆਪਣਾ ਅੰਦਰ ਆਪਣੇ ਆਪ ਸਾਫ਼ ਕਰਨਾ ਸ਼ੁਰੂ ਕਰ ਦਿੱਤਾ, ਤੇ ਪਰਮਾਤਮਾ ਤੇ ਅੰਦਰ ਹੀ ਹੈ, ਉਹਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਤੂੰ ਮਹਾਨ ਹੈ, ਉਹ ਹੈਗਾ ਮਹਾਨ, it's okay, ਉਹ ਮਹਾਨ ਹੈ। Thank you ਕਰਨਾ ਆ, thank you ਕਰਨਾ ਆ ਤਾਂ ਆਪਣੇ ਆਪ ਦਾ ਕਰੋ, ਕਿਉਂਕਿ ਉਹ ਤੁਹਾਡੇ ਅੰਦਰ ਬਿਰਾਜਮਾਨ ਆ। ਆਪਣੇ ਆਪ ਦਾ ਕਰੋ ਕਿ ਅਸੀਂ ਆਪਣੇ ਆਪ ਨੂੰ ਬੜੀ ਵਧੀਆ ਸਿਚੁਏਸ਼ਨ ਹਾਲਾਤ ਵਿੱਚ ਰੱਖਿਆ ਆ। ਸਰੀਰ ਨੂੰ ਅਸੀਂ ਬਿਮਾਰੀਆਂ ਦੇ ਰਹੇ ਹਾਂ, ਮਨ ਨੂੰ ਅਸੀਂ ਟੈਨਸ਼ਨਾਂ ਦੇ ਰਹੇ ਹਾਂ, ਹਨਾ, ਤੇ ਦਿਮਾਗ ਨੂੰ ਅਸੀਂ ਕੂੜਾ ਕਰਕਟ ਦੇ ਰਹੇ ਹਾਂ ਮੋਬਾਈਲਾਂ ਰਾਹੀਂ, ਦੂਜੀਆਂ ਚੀਜ਼ਾਂ ਰਾਹੀਂ। ਤੇ ਫਿਰ ਅਸੀਂ ਅੰਦਰ ਬੈਠੇ ਪਰਮਾਤਮਾ ਨੂੰ ਕਿੱਦਾਂ ਖੁਸ਼ ਰੱਖ ਸਕਦੇ ਹਾਂ, ਸ਼ਾਂਤ ਰੱਖ ਸਕਦੇ ਹਾਂ? ਨਹੀਂ ਰੱਖ ਸਕਦੇ ਨਾ। ਪਰੇਸ਼ਾਨੀ ਤਾਂ ਇੱਥੇ ਹੀ ਆ, ਪਰੇਸ਼ਾਨੀ ਇੱਥੇ ਹੀ ਆ ਕਿ ਸਾਨੂੰ ਜਾਣਕਾਰੀ ਦਿੱਤੀ ਜਾਂਦੀ ਆ ਸਿਰਫ ਦੁਨੀਆਦਾਰੀ ਬਾਰੇ, ਸਾਨੂੰ ਜਾਣਕਾਰੀ ਦਿੱਤੀ ਜਾਂਦੀ ਆ ਲੋਕ ਕੀ ਕਹਿਣਗੇ, ਲੋਕਾਂ ਦੀ ਸੋਚੋ, ਲੋਕਾਂ ਨੂੰ ਦੇਖੋ, ਲੋਕਾਂ ਅਨੁਸਾਰ ਚੱਲੋ, ਦੇਖੋ ਉਹਦਾ ਮੁੰਡਾ ਰੋਜ਼ ਸਵੇਰੇ ਇੱਦਾਂ ਕਰਦਾ, ਦੇਖੋ ਉਹਦੀ ਕੁੜੀ ਆਹ ਕਰਦੀ ਆ, ਉਹ ਇੰਨੇ ਵਜੇ ਉੱਠਦੀ ਆ, ਉਹ ਇੰਨੇ ਵਜੇ ਆਹ ਕਰਦੀ ਆ, ਤੁਸੀਂ ਕਿਉਂ ਨਹੀਂ ਉੱਠਦੇ ਸੱਤ ਅੱਠ ਵਜੇ ਤੋਂ ਪਹਿਲਾਂ? ਕਿਉਂ ਬਈ, ਕਿਉਂ ਕੰਪੇਅਰ ਕਰ ਰਹੇ ਹਾਂ ਅਸੀਂ ਆਪਣੇ ਬੱਚਿਆਂ ਦਾ ਦੂਜਿਆਂ ਦੇ ਬੱਚਿਆਂ ਦੇ ਨਾਲ? ਉਹ ਉਹਦੀ ਨੇਚਰ ਹੈ, ਉਹਦੇ ਸਟਾਰ ਨੇ, ਉਹਦਾ ਸੁਭਾਅ ਆ। ਉਹ ਤੁਹਾਡੇ ਬੱਚੇ ਦੀ ਅਲੱਗ ਨੇਚਰ ਹੈ, ਉਹਦਾ ਆਪਣਾ ਸੁਭਾਅ ਆ। ਸਮਝਣ ਦੀ ਜ਼ਰੂਰਤ ਹੈ ਆਪਣੇ ਆਪ ਨੂੰ, ਸਮਝਣ ਦੀ ਜ਼ਰੂਰਤ ਹੈ ਆਪਣਿਆਂ ਨੂੰ। ਇੱਕ ਬੜੀ ਵਧੀਆ ਗੱਲ ਸੀ, ਬਹੁਤ ਹੀ ਵਧੀਆ ਗੱਲ ਹੈ ਕਿ ਇੱਕ ਪੇੜ ਤੇ ਪਰਿਵਾਰ ਦੋਨਾਂ ਦਾ ਬੜਾ ਹੀ ਡੂੰਘਾ ਸੰਬੰਧ ਆ, ਬਹੁਤ ਡੂੰਘਾ। ਜੜ੍ਹਾਂ ਜਦੋਂ ਬਿਲਕੁਲ ਮਿੱਟੀ ਦੇ ਅੰਦਰ ਜਾਂਦੀਆਂ ਨੇ ਨਾ, ਤੁਸੀਂ ਦੇਖਿਓ ਜਦੋਂ ਕੋਈ ਦਰਖਤ ਪੱਟਦੇ ਆ, ਜਿਹੜੀਆਂ ਥੱਲੇ ਹੁੰਦੀਆਂ ਨੇ ਕਰੂੰਬਲਾਂ ਜਿਹੀਆਂ, ਉਹ ਇੱਕ ਤਕਰੀਬਨ ਤਕਰੀਬਨ ਖਤਮ ਹੀ ਹੁੰਦੀਆਂ ਨੇ, ਪਰ ਉਹਨਾਂ ਤੋਂ ਬਿਨਾਂ ਉਹਨਾਂ ਤੋਂ ਬਿਨਾਂ ਦੁਬਾਰਾ ਉਸ ਜਗ੍ਹਾ ਤੇ ਜੜ੍ਹ ਨਹੀਂ ਲੱਗਦੀ ਅਗਰ ਉਹਨੂੰ ਕਿਤੇ ਪੱਟ ਕੇ ਲਾਇਆ ਜਾਵੇ ਤਾਂ। ਇਸੇ ਤਰ੍ਹਾਂ ਪਰਿਵਾਰ ਸਾਡੀਆਂ ਜੋ ਜੜ੍ਹਾਂ ਨੇ, ਸਾਡੇ ਬਜ਼ੁਰਗ ਸਾਡੀਆਂ ਜੜ੍ਹਾਂ ਨੇ, ਤੇ ਜੋ ਸਾਡਾ ਪਰਿਵਾਰ ਆਲੇ ਦੁਆਲੇ ਆ ਉਹ ਸਾਡੀਆਂ ਟਾਹਣੀਆਂ ਨੇ। ਟਾਹਣੀਆਂ ਨੂੰ ਤੋੜ ਦੋਗੇ ਪੁੰਗਰ ਜਾਣਗੀਆਂ, ਪਰ ਜੜ੍ਹਾਂ ਅਗਰ ਖਤਮ ਹੋ ਗਈਆਂ, ਸਾਡਾ ਪਰਿਵਾਰ ਸਾਡੇ ਮਾਤਾ ਪਿਤਾ ਤੋਂ ਬਾਹਰ ਅਸੀਂ ਜਾਣਾ ਸ਼ੁਰੂ ਕਰ ਦਿੱਤਾ ਉਹਨਾਂ ਦੇ ਅਨੁਸਾਰ। ਮੈਂ ਨਹੀਂ ਕਹਿੰਦੀ ਉਹਨਾਂ ਅਨੁਸਾਰ ਚੱਲੋ। ਇੱਕ ਹੋਰ ਵਧੀਆ ਗੱਲ ਤੁਹਾਨੂੰ ਦੱਸਦੀ ਹਾਂ, ਇੱਕ ਦਸ ਸਾਲ ਦਾ, ਇੱਕ ਪੰਦਰਾਂ ਸਾਲ ਦਾ, ਇੱਕ ਸੋਲਾਂ ਸਾਲ ਦਾ, ਇੱਕ ਵੀਹ ਸਾਲ ਦਾ ਬੱਚਾ ਵੀ ਤੁਹਾਨੂੰ ਵਧੀਆ ਐਡਵਾਈਸ ਦੇ ਸਕਦਾ, ਕਿਉਂਕਿ ਉਹਦਾ ਦਿਮਾਗ ਤੋਂ ਉਹ ਚੀਜ਼ ਤਰਕ ਉੱਠਿਆ ਵਾ। ਇਹ ਨਹੀਂਗਾ ਕਿ ਉਮਰ ਨਾਲ ਤੁਹਾਨੂੰ ਦੁਨੀਆ ਦਾ ਐਕਸਪੀਰੀਅੰਸ ਹੋ ਸਕਦਾ ਆ, ਪਰ ਨੌਲੇਜ ਦਾ ਐਕਸਪੀਰੀਅੰਸ ਜੋ ਹੈ ਉਹ ਇੱਕ ਬੱਚੇ ਨੂੰ ਵੀ ਹੋ ਸਕਦਾ ਹੈ। ਆਪਾਂ ਕਹਿ ਦਿੰਦੇ ਹਾਂ ਕਦੇ ਕਿ ਉਮਰ ਨਾਲ ਹਰ ਚੀਜ਼ ਪਤਾ ਲੱਗ ਜਾਂਦੀ ਆ ਦੁਨੀਆਦਾਰੀ ਦੀ।
ਦੁਨੀਆਦਾਰੀ ਦੀ ਚੀਜ਼। ਤੇ ਜਿਹੜੀ ਜਿਹੜੀ ਨੌਲੇਜ ਹੈ, ਇਹ ਤੇ ਇੱਕ ਛੋਟੇ ਜਿਹੇ, ਅੱਛਾ ਤੁਸੀਂ ਅੱਜ ਕੱਲ੍ਹ ਦੇਖੋ ਤਾਂ ਸਹੀ, ਇੱਕ ਛੋਟੇ ਜਿਹੇ ਬੱਚੇ ਨੂੰ ਮੋਬਾਇਲ ਦੋ, ਉਹਨੇ ਕਿੱਥੇ ਦੀ ਕਿੱਥੇ, ਕਿੱਥੇ ਦੀ ਕਿੱਥੇ, ਕਿੱਥੇ ਪਹੁੰਚ ਜਾਣਾ। ਤੁਸੀਂ ਉਹ ਕਦੇ ਬਟਨ ਯੂਜ਼ ਨਹੀਂ ਕੀਤਾ ਹੋਣਾ ਜਿੱਥੇ ਉਹਨੇ ਕਹਿ ਦੇਣਾ ਕਿ ਤੁਹਾਡੇ ਮੋਬਾਇਲ ਦੇ ਅੰਦਰ ਆ ਵੀ ਆ। ਮਤਲਬ ਕੀ ਆ ਕਿ ਨੌਲੇਜ, ਗਿਆਨ ਕਿਸੇ ਵੀ ਉਮਰ 'ਚ ਹੋ ਸਕਦਾ ਆ, ਪਰ ਐਕਸਪੀਰੀਅੰਸ ਜੋ ਆ ਇਹ ਹਮੇਸ਼ਾ ਉਮਰ ਨਾਲ ਹੀ ਆਉਣਾ ਆ। ਤਾਂ ਆਪਾਂ ਗੱਲ ਕੀਤੀ ਪਰਿਵਾਰ ਦੀ, ਆਪਾਂ ਗੱਲ ਕੀਤੀ ਪੇੜ ਦੀਆਂ ਜੜ੍ਹਾਂ ਦੀ। ਪੇੜ ਤੇ ਪਰਿਵਾਰ ਦਾ ਬਹੁਤ ਡੂੰਘਾ ਸੰਬੰਧ ਆ। ਜਿੰਨੀਆਂ ਡੂੰਘੀਆਂ ਜੜ੍ਹਾਂ ਤੁਸੀਂ ਰੱਖੋਗੇ, ਆਪਣੇ ਆਪ ਨੂੰ ਤੇ ਆਪਣੇ ਪਰਿਵਾਰ ਨੂੰ ਅਹਿਮੀਅਤ ਦਿਓਗੇ, ਤੁਹਾਡੇ ਸਟਾਰ ਸਹੀ ਰਹਿਣਗੇ। ਕਿਸੇ ਨੇ ਪੁੱਛਿਆ ਸੀ, ਕਿਸੇ ਨੇ ਕਿਹਾ ਕਿ ਰਾਸ਼ੀਆਂ ਦਾ ਕੋਈ ਪ੍ਰਭਾਵ ਨਹੀਂ ਹੁੰਦਾ। ਬਿਲਕੁਲ ਸਹੀ ਕਿਹਾ, ਇੰਨਾ ਵੀ ਪ੍ਰਭਾਵ ਨਹੀਂ ਹੁੰਦਾ ਜਿੰਨਾ ਤੁਸੀਂ ਬਣਾਈ ਬੈਠੇ ਹੋ। ਹੁੰਦਾ ਜ਼ਰੂਰ ਹੈ, ਹੁੰਦਾ ਜ਼ਰੂਰ ਹੈ। ਲਗਨ ਦਾ ਪ੍ਰਭਾਵ ਹੁੰਦਾ ਜਿਸ ਅੰਦਰ ਤੁਸੀਂ ਪੈਦਾ ਹੋਏ ਹੋ। ਤੁਹਾਡੀ ਸੋਚ ਇਦਾਂ ਦੀ ਕਿਉਂ ਹੈ? ਜਰਾ ਪੁੱਛੋ ਤਾਂ ਸਹੀ ਆਪਣੇ ਆਪ ਨੂੰ। ਅਸੀਂ ਗੁੱਸੇ ਵਾਲੇ ਕਿਉਂ ਆ? ਸਾਡਾ ਭਰਾ ਭੈਣ ਸ਼ਾਂਤ ਕਿਉਂ ਹੈ? ਕਿਸੇ ਨੂੰ ਕਿਸੇ ਚੀਜ਼ ਦਾ ਫਰਕ ਕਿਉਂ ਨਹੀਂ ਪੈਂਦਾ? ਸਾਨੂੰ ਇੰਨਾ ਫਰਕ ਕਿਉਂ ਪੈਂਦਾ? ਇਹ ਸਾਡੀ ਮਾਂ ਹਰ ਗੱਲ ਦੀ ਟੈਨਸ਼ਨ ਲੈ ਕੇ ਆਪਣੇ ਆਪ ਨੂੰ ਰੋਗ ਕਿਉਂ ਲੈ ਲੈਂਦੀ ਆ? ਤੇ ਕੋਈ ਪਰਿਵਾਰ 'ਚ ਇਹੋ ਜਿਹੇ ਮੈਂਬਰ ਵੀ ਨੇ ਜਿਨ੍ਹਾਂ ਦਾ ਕੰਮ ਹੀ ਬਸ ਦੂਜੇ ਪਾਸੇ ਨੂੰ ਚੱਲਣਾ, ਤੇ ਕਈਆਂ ਦਾ ਇਹੀ ਹੈ ਬਸ ਸੱਚਾਈ ਦੇ ਰਸਤੇ 'ਚ ਚੱਲਣਾ। ਕਿਉਂ ਚੱਲ ਰਹੇ ਆ ਜਦ ਪੰਜਾਹ ਵਾਰ ਧੋਖਾ ਹੋ ਗਿਆ? ਨਹੀਂ ਹਟਣਗੇ ਉਹ, ਕਿਉਂਕਿ ਉਹਨਾਂ ਦੇ ਸਟਾਰ ਹੀ ਇਦਾਂ ਦੇ ਆ। ਇਹਨੂੰ ਰਾਸ਼ੀ ਤੇ ਇਹਨੂੰ ਲਗਨ ਕਹਿੰਦੇ ਆ। ਵਹਿਮ ਕੋਈ ਨਹੀਂ ਹੈ, ਪੂਰਾ ਤਰਕ ਹੈ, ਪੂਰੀ ਸਾਇੰਸ ਹੈ। ਅਸੀਂ ਇਦਾਂ ਦੇ ਕਿਉਂ ਆ? ਕਿਉਂਕਿ ਸਾਡੇ ਸਟਾਰ ਹੀ ਇਦਾਂ ਦੇ ਆ। ਮਾਇਨੇ ਇਹ ਗੱਲ ਰੱਖਦੇ। ਚਲੋ, ਬਾਈ ਜਨਵਰੀ ਵੀਹ ਸੌ ਛੱਬੀ ਦਿਨ ਹੈ ਅੱਜ ਵੀਰਵਾਰ ਦਾ, ਚਤੁਰਥੀ ਤਿਥੀ ਹੈ, ਸਤਪਿਸ਼ਾ ਨਕਸ਼ਤਰ ਹੈ, ਰਾਹੂ ਦਾ ਨਕਸ਼ਤਰ ਹੈ। ਦੁਪਹਿਰ ਨੂੰ ਦੋ ਵੱਜ ਕੇ ਸਤਾਈ ਮਿੰਟ ਤੱਕ ਚੱਲੇਗਾ, ਠੀਕ ਆ, ਔਰ ਵਰਿਆਣ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ, ਸਟਾਰਸ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਦੇ ਦਿਨ ਬਾਈ ਤਰੀਕ ਨੂੰ ਵੀਰਵਾਰ ਵਾਲੇ ਦਿਨ ਚੰਦਰਮਾ ਕੁੰਭ ਰਾਸ਼ੀ ਵਿੱਚ ਰਾਹੂ ਨਾਲ ਹੀ ਯੁਤੀ ਬਣਾ ਕੇ ਚੱਲੇਗਾ ਪੂਰਾ ਦਿਨ, ਠੀਕ ਆ। ਤੇ ਭਦਰਾ ਜੋ ਹੈ ਦੋ ਵੱਜ ਕੇ ਉਨਤਾਲੀ ਮਿੰਟ ਤੋਂ ਸ਼ੁਰੂ ਹੋ ਜਾਏਗੀ, ਕੱਲ੍ਹ ਛੱਬੀ ਉਨੱਤੀ ਤੱਕ ਰਹੇਗੀ। ਤੇ ਨਾਲ ਦੇਖਿਆ ਜਾਵੇ ਤਾਂ ਅੱਜ ਜੋ ਚਤੁਰਥੀ ਤਿਥੀ ਦਾ ਵਰਤ ਵੀ ਹੈ, ਗਣੇਸ਼ ਚਤੁਰਥੀ ਕਿਹਾ ਜਾਂਦਾ ਹੈ ਨਾ, ਚਤੁਰਥੀ ਤਿਥੀ ਨੂੰ ਚਾਨਣ ਪੱਖ ਚੱਲ ਰਿਹਾ ਹੈ, ਤੁਹਾਨੂੰ ਪਤਾ ਹੀ ਆ। ਚੰਦਰ ਰਾਹੂ ਦਾ ਯੋਗ ਕੋਈ ਜ਼ਿਆਦਾ ਸ਼ੁਭ ਨਹੀਂ ਮੰਨਿਆ ਜਾਂਦਾ, ਇਸੇ ਕਰਕੇ ਹੀ ਚੰਦਰਮਾ ਜੋ ਹੈ ਮਨ ਦਾ ਕਾਰਕ ਮੰਨਿਆ ਜਾਂਦਾ। ਤੇ ਮਨ ਦੀਆਂ ਸਥਿਤੀਆਂ ਨੂੰ ਸਮਝਣਾ ਕਈ ਵਾਰੀ ਆਪਣੇ ਆਪ ਵੀ ਇਨਸਾਨ ਨੂੰ ਪਤਾ ਨਹੀਂ ਲੱਗਦਾ ਕਿ ਮਨ ਟਿਕਣ ਹੀ ਨਹੀਂ ਦਿੰਦਾ, ਟਿਕਣ ਹੀ ਨਹੀਂ ਦਿੰਦਾ। ਕੱਲ੍ਹ ਕੁਛ ਹੋਰ ਕਹਿ ਰਿਹਾ ਸੀ, ਅੱਜ ਕੁਛ ਹੋਰ ਕਹਿ ਰਿਹਾ। ਤੁਸੀਂ ਬੱਚਿਆਂ ਦਾ ਮਨ ਦੇਖੋ ਕਿੰਨਾ ਚੰਚਲ, ਤਾਂ ਹੀ ਤਾਂ ਆਪਾਂ ਕਹਿੰਦੇ ਹਾਂ ਇਨਸਾਨ ਨੇ ਆਪਣੇ ਮਨ ਨੂੰ ਕੰਟਰੋਲ ਕਰਨ ਲਈ ਬਹੁਤ ਕੁਛ ਕੀਤਾ, ਬੜੇ ਪਰਦਿਆਂ 'ਚ ਆਪਣੇ ਆਪ ਨੂੰ ਰੱਖ ਲਿਆ, ਪਰ ਇੱਕ ਬੱਚਾ ਜੋ ਹੈ ਨਾ, ਥੋੜ੍ਹੀ ਚੀਜ਼ ਉਹਨੂੰ ਉਹ ਚੀਜ਼ ਮਨਾ ਕਰੋ, ਜਿੱਦ ਕਰੂਗਾ, ਅੜੂਗਾ, ਤੇ ਤੂੰ ਤੁਸੀਂ ਉਹਨੂੰ ਹੋਰ ਕਿਸੇ ਪਾਸੇ ਲਾ ਲਓ ਤੇ ਉੱਧਰ ਲੱਗ ਜਾਂਦਾ। ਆਰੇ ਹੀ ਲਾਉਣਾ ਮਨ ਨੂੰ, ਬੱਚਿਆਂ ਨੂੰ ਤੇ ਚਲੋ ਲਾਇਆ ਹੀ ਜਾ ਸਕਦਾ, ਕਿਉਂਕਿ ਮਨ ਦੀ ਚੰਚਲਤਾ ਜੋ ਹੈ ਇਹ ਬਹੁਤ ਜ਼ਿਆਦਾ ਪ੍ਰਭਾਵ ਪਾਉਂਦੀ ਹੈ, ਠੀਕ ਆ।
ਓਕੇ, ਗ੍ਰਹਿਾਂ ਮੁਤਾਬਕ ਦੇਖਿਆ ਜਾਵੇ ਤਾਂ ਆਪਾਂ ਗੱਲ ਕਰਾਂਗੇ। ਅੱਛਾ, ਰਾਹੂ ਕਾਲ ਦਾ ਟਾਈਮ ਵੀ ਤੁਹਾਨੂੰ ਦੱਸ ਦਈਏ, ਅੱਜ ਤਕਰੀਬਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਠੀਕ, ਹਾਂ, ਤਾਂ ਆਪਾਂ ਦੱਸਦੇ ਹਾਂ ਤੁਹਾਨੂੰ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਟਾਰ ਚੱਲ ਰਹੇ ਆ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਦੇ ਨਾਲ ਸਭ ਤੋਂ ਪਹਿਲਾਂ ਜੇ ਗੱਲ ਕਰੀਏ ਆਪਾਂ ਮੰਗਲ ਦੀ, ਤਾਂ ਮੰਗਲ ਦੀ ਸਥਿਤੀ ਵੈਸੇ ਸਟਰੋਂਗ ਆ, ਦਸਵੇਂ ਸਥਾਨ 'ਚ ਆ, ਉੱਚ ਦਾ ਮੰਗਲ ਚੱਲ ਰਿਹਾ, ਸਟੈਂਡਰਡ ਲੈਵਲ ਤੁਹਾਡਾ ਬਹੁਤ ਅੱਛਾ ਆ, ਬੜੀ ਵਧੀਆ ਐਨਰਜੀ ਆ ਤੁਹਾਡੇ ਅੰਦਰ। ਪਰ ਪ੍ਰੋਬਲਮ ਕਿੱਥੇ ਆ? ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਮਨ ਦੇ ਘੋੜਿਆਂ ਨੂੰ ਜ਼ਿਆਦਾ ਨਾ ਭਜਾਓ। ਦਿਮਾਗ ਨੂੰ ਭਜਾ ਸਕਦੇ ਹੋ ਤੁਸੀਂ, ਪਰ ਉੱਥੇ ਕੁ ਤੱਕ ਜਿੱਥੇ ਤੱਕ ਬਿਜ਼ਨਸ ਕਰਨਾ, ਰਿਸ਼ਤਿਆਂ 'ਚ ਨਹੀਂ। ਠੀਕ ਹੈ, ਯਾਦ ਰੱਖਣਾ। ਤੇ ਦੂਜੀ ਗੱਲ ਜ਼ਰੂਰੀ ਆ, ਅੱਜ ਵੀ ਤੁਸੀਂ ਕਾਲਾ ਨੀਲਾ ਰੰਗ ਨਹੀਂ ਪਾਉਣਾ, ਕਿਉਂਕਿ ਰਾਹੂ ਦਾ ਨਕਸ਼ਤਰ ਮਿੱਤਰ ਨਾ ਹੋਣ ਕਰਕੇ ਐਵੇਂ ਹੀ ਪਰੇਸ਼ਾਨੀਆਂ ਦਿਮਾਗ ਤੇ ਹਾਵੀ ਹੋ ਜਾਣਗੀਆਂ। ਹਲਕਾ ਜਿਹਾ ਜਾਮਣੀ ਕਲਰ ਅੱਜ ਤੁਹਾਡਾ ਸ਼ੁਭ ਰਹੇਗਾ। ਤੇ ਨਾਲ ਹੀ ਸਿਤਾਰਿਆਂ ਦੇ ਮੁਤਾਬਕ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓ। ਹਾਂ, ਮਾਤਾ ਦੀ ਸਿਹਤ ਜ਼ਰੂਰ, ਕਿਸੇ ਨੂੰ ਨੱਕ ਦੀ ਪ੍ਰੋਬਲਮ, ਛਿੱਕਾਂ ਦੀ ਪ੍ਰੋਬਲਮ, ਮੌਸਮ ਬਦਲ ਰਿਹਾ ਤੇ ਇਹਦੇ ਨਾਲ ਹੋ ਵੀ ਜਾਂਦੀ ਆ, ਹਨਾ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਵਾਧੂ ਜੇ ਖਰਚੇ, ਕਦੇ ਆਹ ਲੈਣਾ, ਕਦੇ ਜੁੱਤੀ ਲੈਣੀ, ਕਦੇ ਉਹ ਲੈਣਾ, ਆਹ ਲੈਣਾ। ਬਸ ਸਮਝੋ ਕਿ ਪਰਿਵਾਰ ਵਿੱਚ ਇੱਕ ਖਰਚਾ ਖਤਮ ਹੁੰਦਾ, ਦੂਜਾ ਸ਼ੁਰੂ ਹੋ ਜਾਂਦਾ। ਇਹ ਚੱਲ ਰਿਹਾ ਬ੍ਰਿਖ ਰਾਸ਼ੀ ਵਾਲਿਆਂ ਦੀ। ਪਿਤਾ ਦੀ ਸਿਹਤ ਤੁਹਾਡੀ ਹੁਣ ਠੀਕ ਹੁੰਦੀ ਜਾਏਗੀ। ਸੱਟ ਚੋਟ ਤੋਂ ਬਚਣਾ ਆ, ਵਾਹਨ ਹਜੇ ਵੀ ਧਿਆਨ ਨਾਲ ਚਲਾਉਣਾ ਆ, ਪਰ ਨਾਲ ਹੀ ਜ਼ਰੂਰੀ ਇਹ ਆ, ਸ਼ੁੱਕਰ ਨੂੰ ਸ਼ੁਭ ਕਰਨ ਲਈ ਇਤਰ ਦੀ ਸ਼ੀਸ਼ੀ ਅੱਜ ਵੀ ਕੋਲ ਰੱਖ ਲੈਣੀ ਹੈ। ਕਿਸੇ ਨਾਲ ਕੋਈ ਡੀਲ ਕਰਨੀ ਹੈ ਤਾਂ ਮਾਤਾ ਪਿਤਾ ਦੀ ਸਲਾਹ ਲੈ ਲੈਣੀ ਜ਼ਰੂਰੀ ਹੈ। ਨੌਵੇਂ ਬੈਠਾ ਸੂਰਜ ਸ਼ੁਭ ਫਲ ਦੇ ਜਾਏਗਾ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਗ੍ਰੇ ਕਲਰ ਸ਼ੁਭ ਰਹੇਗਾ। ਸਿਤਾਰਿਆਂ ਦੇ ਮੁਤਾਬਕ ਹਜੇ ਸਮਾਂ ਬਿਹਤਰ ਨਹੀਂ ਹੈ ਨਵਾਂ ਕੰਮ ਕਰਨ ਲਈ, ਨਵੇਂ ਕੰਮਾਂ ਦੇ ਵਿੱਚ ਹੱਥ ਪਾਉਣ ਲਈ, ਨਾਲ ਹੀ ਦੇਖਿਆ ਜਾਵੇ ਤਾਂ ਇਨਵੈਸਟਮੈਂਟ ਕਰਨ ਲਈ। ਥੋੜਾ ਸੰਭਲੋ, ਥੋੜਾ ਰੁਕੋ। ਹਸਪਤਾਲ ਦੇ ਚੱਕਰ ਜੋ ਲੱਗੇ ਆ, ਇਹ ਵੀ ਠੀਕ ਹੋਣੇ ਸ਼ੁਰੂ ਹੋ ਜਾਣਗੇ। ਪੇਟ ਸੰਬੰਧੀ ਜਾਂ ਹਾਰਟ ਸੰਬੰਧੀ ਕੋਈ ਪ੍ਰੋਬਲਮ ਹੈ ਤਾਂ ਕਣਕ, ਗੁੜ ਧਾਰਮਿਕ ਸਥਾਨ ਤੇ ਰੱਖੋ, ਰਿਲੈਕਸ ਮਿਲੇਗੀ। ਕੈਂਸਰ ਯਾਨੀ ਕਰਕ ਰਾਸ਼ੀ। ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਗੁਲਾਬੀ ਰੰਗ ਸ਼ੁਭ ਰਹੇਗਾ। ਸਿਤਾਰਿਆਂ ਮੁਤਾਬਕ ਅੱਜ ਦਾ ਦਿਨ ਵੀ ਥੋੜਾ ਉਲਝੇਵਿਆਂ ਵਾਲਾ ਤੇ ਐਂ ਲੱਗੇਗਾ ਕਿ ਸਾਡਾ ਕੁਝ ਨਹੀਂ ਬਣਨਾ। ਇਹ ਸ਼ਬਦ ਆਪਣੇ ਦਿਮਾਗ ਚੋਂ ਕੱਢੋ। ਕਿਉਂ ਨਹੀਂ ਬਣਨਾ ਬਈ? ਦੁਨੀਆਦਾਰੀ 'ਚ ਸਭ ਬਣ ਜਾਏਗਾ। ਵਕਤ ਹਜੇ ਹੋ ਸਕਦਾ ਸਾਡਾ ਸਾਥ ਨਹੀਂ ਦੇ ਰਿਹਾ, ਪਰ ਕੁਦਰਤੀ ਤੌਰ ਤੇ ਕਿਤੋਂ ਨਾ ਕਿਤੋਂ ਰਿਲੈਕਸ ਸਾਨੂੰ ਮਿਲੇ, ਉਹਦੇ ਲਈ ਕੋਸ਼ਿਸ਼ ਤੁਸੀਂ ਜ਼ਰੂਰ ਕਰਨੀ ਹੈ। ਹਾਂ, ਸਭ ਤੋਂ ਜ਼ਰੂਰੀ ਮੈਡੀਟੇਸ਼ਨ ਕਰਨੀ ਹੈ। ਥੋੜੀ ਦੇਰ ਅੱਖਾਂ ਬੰਦ ਕਰਕੇ ਬੈਠਣਾ ਆ, ਆਪਣੇ ਆਪ ਨੂੰ ਉਸ ਐਨਰਜੀ 'ਚ ਲੈ ਕੇ ਜਾਣਾ ਜਿੱਥੇ ਤੁਸੀਂ ਆਪਣੇ ਆਪ ਨੂੰ ਖੜਾ ਬੈਠਿਆ ਤੇ ਆਪਣੀ ਸਟੇਟਸ ਨੂੰ ਮਹਿਸੂਸ ਕਰ ਰਹੇ ਹੋ। ਇਹ ਨਹੀਂ ਕਿ ਉਹਦੇ ਨਾਲ ਹੋ ਜਾਣਾ, ਪਰ ਮਨੋਬਲ ਤੇ ਮਨ ਦੀ ਸਥਿਤੀ ਨੂੰ ਮਜ਼ਬੂਤ ਕਰਨ ਲਈ ਇਹ ਬਹੁਤ ਹੀ ਜ਼ਰੂਰੀ ਆ। ਠੀਕ ਆ, ਕਰ ਲਵਾਂਗੇ, ਹੋ ਜਾਏਗਾ, ਕਰ ਲੈਣਾ ਆ, ਕੀ ਹੋਇਆ ਵਕਤ ਸਾਥ ਨਹੀਂ ਦੇ ਰਿਹਾ, ਇੱਕ ਦਿਨ ਤਾਂ ਸਾਡੀ ਮਿਹਨਤ ਰੰਗ ਜ਼ਰੂਰ ਲਿਆਏਗੀ। ਪੇੜ ਲਾ ਰਹੇ ਆ, ਜੇ ਅੱਜ ਫੁੱਲ ਲੱਗੇ ਆ ਤੇ ਕੱਲ ਨੂੰ ਫਲ ਵੀ ਲੱਗ ਜਾਣਗੇ। ਠੀਕ, ਚਲੋ ਚੰਦਰ ਅੱਜ ਡਾਊਨ ਹੈ ਤੇ ਆਪਣੇ ਆਪ ਨੂੰ ਬਹੁਤ ਅੱਛੀ ਐਨਰਜੀ ਦੇਣੀ ਹੈ। ਕਿੱਦਾਂ ਦੇਣੀ ਹੈ? ਗਾਣੇ ਸੁਣਨੇ ਆ ਤੇ ਮੈਡੀਟੇਸ਼ਨ ਕਰਨੀ ਆ। ਲੀਓ ਜਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲੇ ਅੱਜ ਵੀ ਇਮੋਸ਼ਨਲ, ਬਹੁਤ ਹੀ ਇਮੋਸ਼ਨਲ। ਨਹੀਂ ਜੀ ਮੇਰੀ ਤਾਂ ਸਿਹਤ ਵੀ ਨਹੀਂ ਸਾਥ ਦੇ ਰਹੀ, ਨਹੀਂ ਜੀ ਮੇਰਾ ਤੇ ਕੰਮ ਵੀ ਨਹੀਂ ਬਣ ਰਿਹਾ, ਨਹੀਂ ਜੀ ਮੇਰਾ ਤੇ ਪਰਿਵਾਰ ਵੀ ਨਹੀਂ ਸਾਥ ਦੇ ਰਿਹਾ, ਨਹੀਂ ਜੀ ਮੇਰੀ ਗੱਲ ਕੋਈ ਸੁਣ ਹੀ ਨਹੀਂ ਰਿਹਾ। ਗੁੱਸਾ ਤੇ ਇਰੀਟੇਸ਼ਨ ਵਾਧੂ। ਹਾਂ, ਵਿਰੋਧੀ ਦੱਬ ਗਏ ਤੁਹਾਡੇ ਤੇ ਕਰਜ਼ੇ ਨੂੰ ਲੈ ਕੇ ਹਜੇ ਚਿੰਤਾ ਘਟੀ ਕੋਈ ਨਹੀਂ ਤੇ ਉਲਝੇਵੇਂ ਪਰਿਵਾਰ ਵਿੱਚ ਕੌਣ ਕੀ ਕਹਿੰਦਾ ਵੈ, ਇਸੇ ਗੱਲ ਵੱਲ ਧਿਆਨ ਕੇਤੂ ਲਗਨ ਚ ਹੋਣ ਕਰਕੇ ਚੱਲ ਰਿਹਾ ਆ। ਕੁੱਤੇ ਨੂੰ ਰੋਟੀ ਅੱਜ ਜ਼ਰੂਰ ਪਾਉਣੀ ਆ। ਰਾਹੂ ਦਾ ਨਕਸ਼ਤਰ ਹੈ, ਜੀਵਨ ਸਾਥੀ ਨਾਲ ਬੜੀ ਹਲੀਮੀ ਨਾਲ ਪੇਸ਼ ਆਉਣਾ, ਮੋਬਾਈਲ ਨੂੰ ਥੋੜਾ ਜਿਹਾ ਜ਼ਰੂਰ ਦੂਰ ਰੱਖਣਾ, ਸੱਤਵੇਂ ਰਾਹੂ ਹੈ। ਐਵੇਂ ਹੀ ਪਰਿਵਾਰ ਤੇ ਬਿਜ਼ਨਸ, ਵਪਾਰ, ਕੰਮਕਾਰ ਤੇ ਅੱਖਾਂ ਦੀ ਪ੍ਰੋਬਲਮ ਹੋ ਜਾਏਗੀ। ਚੰਗਾ, ਤੇ ਦੇਖਿਆ ਜਾਵੇ ਤਾਂ ਅੱਜ ਦੇ ਦਿਨ ਰਸੋਈ 'ਚ ਬੈਠ ਕੇ ਖਾਣਾ ਖਾਣ ਨਾਲ ਰਾਹੂ ਸ਼ਾਂਤ ਰਹੇਗਾ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲੇ ਅੱਜ ਨੀਲਾ ਰੰਗ ਪਾ ਸਕਦੇ ਆ, ਹਲਕਾ ਜਿਹਾ ਸਕਾਈ ਬਲੂ ਪਹਿਨੋਗੇ ਤਾਂ ਸਮਝੋ ਬੁੱਧ ਵੀ ਨਾਲ ਐਨਰਜੀ ਵਧੀਆ ਦੇ ਜਾਏਗਾ। ਸ਼ੁਭ ਬੋਲਣਾ ਹੈ, ਚੰਗਾ ਬੋਲਣਾ, ਅੱਛੇ ਸ਼ਬਦ ਆਪਣੀ ਜ਼ੁਬਾਨ ਚੋਂ ਕੱਢਣੇ ਆ ਤਾਂ ਕਈ ਤਰ੍ਹਾਂ ਦੀ ਐਨਰਜੀ ਤੁਹਾਡੀ ਸ਼ੁਭ ਹੋ ਜਾਏਗੀ, ਔਰਾ ਵੀ ਸਹੀ ਹੋ ਜਾਏਗਾ। ਕੋਸ਼ਿਸ਼ ਕਰਨੀ ਹੈ ਕੰਨਿਆ ਲਗਨ ਤੇ ਕੰਨਿਆ ਰਾਸ਼ੀ ਵਾਲਿਆਂ ਨੇ ਕਿਸੇ ਤਰ੍ਹਾਂ ਦੀ ਕੋਈ ਪ੍ਰਾਪਰਟੀ ਦੀ ਡੀਲ ਕਰਨੀ ਆ ਤਾਂ ਮਨ ਦੀ ਬਜਾਏ ਦਿਮਾਗ ਤੋਂ ਚੱਲਣਾ ਆ। ਠੀਕ, ਥੋੜੀ ਦੇਰ ਲਈ ਸੈਰ ਕਰਨੀ ਜ਼ਰੂਰੀ ਆ, ਭਾਵੇਂ ਜ਼ਿਆਦਾ ਵੀ ਕਰ ਸਕਦੇ ਹੋ। ਹਾਂ, ਵਾਹਨ ਚੇਂਜ ਕਰਨ ਬਾਰੇ ਸੋਚ ਰਹੇ ਹੋ ਤਾਂ ਥੋੜਾ ਟਾਈਮ ਲੈ ਕੇ ਕੰਮ ਕਰਨਾ ਤੁਹਾਡੇ ਲਈ ਸ਼ੁਭ ਰਹੇਗਾ। ਐਵੇਂ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਨੁਕਸਾਨ ਕਰਵਾ ਸਕਦਾ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਜੋ ਹੈ ਗ੍ਰਹਿਾਂ ਦੇ ਮੁਤਾਬਕ ਪਿਸਤਾ ਕਲਰ ਅੱਜ ਸ਼ੁਭ ਰਹੇਗਾ। ਸਿਤਾਰਿਆਂ ਦੇ ਲਈ ਸ਼ੁੱਕਰ ਦਾ ਸ਼ੁਭ ਹੋਣਾ ਤੇ ਰਾਹੂ ਦੇ ਨਕਸ਼ਤਰ ਦਾ ਸ਼ੁਭ ਹੋਣਾ ਬਹੁਤ ਜ਼ਰੂਰੀ ਆ। ਤੇ ਮਨ ਦੀ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਤੁਸੀਂ ਪਰਿਵਾਰ ਵਿੱਚ ਆਪਣੀਆਂ ਗੱਲਾਂ ਸ਼ੇਅਰ ਕਰ ਸਕਦੇ ਹੋ। ਕੁਝ ਚੀਜ਼ਾਂ ਦਿਮਾਗ ਤੇ ਬੋਝ ਦੀ ਤਰ੍ਹਾਂ ਬਣੀਆਂ ਨੇ ਤਾਂ ਅਗਰ ਨਹੀਂ ਸ਼ੇਅਰ ਕਰ ਸਕਦੇ ਤਾਂ ਲਿਖੋ, ਲਿਖ ਕੇ ਆਪਣੇ ਮਨ ਦੇ ਬੋਝ ਨੂੰ ਹਲਕਾ ਜ਼ਰੂਰ ਕਰੋ। ਸ਼ੁੱਕਰ ਕਿਉਂਕਿ ਸੂਰਜ ਦੇ ਫਲ ਨੇ ਸ਼ੁੱਕਰ ਨੂੰ ਖਰਾਬ ਕਰ ਦਿੰਦਾ ਕਈ ਵਾਰੀ, ਤੇ ਪੈਸਾ ਆ ਰਿਹਾ, ਖਰਚਾ ਵਾਧੂ ਹੋ ਰਿਹਾ, ਤਾਂ it's okay, ਪੈਸਾ ਖਰਚਣ ਲਈ ਹੁੰਦਾ ਆ, ਟੈਨਸ਼ਨ ਨਾ ਕਰੋ। ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਸਭ ਤੋਂ ਵਧੀਆ ਆ ਕਿ ਖੂਬ ਸਾਰਾ ਪਰਫਿਊਮ ਲਗਾਓ ਤੇ ਨਾਲ ਹੀ ਅੱਜ ਤੁਸੀਂ ਅਗਰ ਕਿਤੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਚਿੱਟੀਆਂ ਕਲੀਆਂ ਚੜਾ ਕੇ ਆਓ, ਰਿਲੈਕਸ ਮਿਲੇਗੀ। ਸਕਾਰਪੀਓ ਯਾਨੀ ਬ੍ਰਿਸ਼ਚਿਕ ਰਾਸ਼ੀ। ਬ੍ਰਿਸ਼ਚਿਕ ਰਾਸ਼ੀ ਦੇ ਲਈ ਜੋ ਸਿਤਾਰੇ ਚੱਲ ਰਹੇ ਨੇ, ਮੰਗਲ ਦੀ ਐਨਰਜੀ ਬਹੁਤ ਅੱਛੀ ਹੈ, ਕੌਨਫੀਡੈਂਸ ਵਧਿਆ ਆ, ਕੰਮਕਾਰ ਵੀ ਅੱਛਾ ਚੱਲ ਰਿਹਾ ਤੁਹਾਡਾ। ਪਰੇਸ਼ਾਨੀ ਬਸ ਇੰਨੀ ਕੁ ਆ ਕਿ ਕਈ ਵਾਰੀ ਤੁਸੀਂ ਕਈ ਮੌਕਿਆਂ ਤੇ ਕਨਫਿਊਜ਼ ਹੋ ਜਾਂਦੇ ਹੋ, ਕਿਤੇ ਆ ਨਾ ਹੋ ਜੇ, ਕਿਤੇ ਉਹ ਨਾ ਹੋ ਜੇ। ਇਹ ਚੰਦਰ ਰਾਹੂ ਦੇ ਯੋਗ ਕਰਕੇ ਆ, ਕੋਈ ਨਹੀਂ ਹੈ। ਨਕਸ਼ਤਰ ਵੀ ਅੱਜ ਮਿੱਤਰ ਨਾ ਹੋਣ ਕਰਕੇ ਲੱਗੇਗਾ ਕਿ ਆ ਵਾਧੂ ਜਿਹਾ ਖਰਚਾ ਕਰ ਦਿੱਤਾ, ਲੱਗੇਗਾ ਕਿ ਹੋ ਸਕਦਾ ਕਈ ਚੀਜ਼ਾਂ ਦੀ ਜ਼ਰੂਰਤ ਨਹੀਂ ਸੀ ਜੋ ਲੈ ਲਿਆ। ਹਾਂ, ਪੇਟ ਸੰਬੰਧੀ ਪਰੇਸ਼ਾਨੀ ਵੱਲ ਧਿਆਨ ਦਿਓ, ਚੀਜ਼ਾਂ ਦਾ ਤਾਂ ਵਾਧੂ ਖਰਚੇ ਕਰਨੇ, ਭਾਵੇਂ ਸੇਲਾਂ ਹੀ ਲੱਗੀਆਂ ਨੇ, ਪਰ ਫਿਰ ਵੀ ਜਿਹਦੀ ਚੀਜ਼ ਦੀ ਜ਼ਰੂਰਤ ਨਹੀਂ ਹੈ ਕਿਉਂ ਲੈਣੀ ਹੈ, ਐਵੇਂ ਵਾਧੂ ਢੇਰ ਲਾਈ ਜਾਓ। ਤਾਂ ਚੰਗੀ ਗੱਲ ਹੈ, ਜਿੱਥੇ ਜ਼ਰੂਰਤ ਨਹੀਂ ਹੈ ਉਹ ਚੀਜ਼ ਨਾ ਲਈ ਜਾਵੇ, ਓਕੇ ਆ। ਤੇ ਦੂਜਾ ਗੱਲ, ਮੰਗਲ ਦੀ ਮਜ਼ਬੂਤੀ ਦੇ ਲਈ ਅੱਜ ਦੇ ਦਿਨ ਬੱਚਿਆਂ ਨੂੰ ਖੱਟੀਆਂ ਟੌਫੀਆਂ ਜ਼ਰੂਰ ਦੇ ਦਿਓ।
ਸੈਜੀਟੇਰੀਅਸ ਯਾਨੀ ਧਨੂ ਰਾਸ਼ੀ। ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਦੇ ਦਿਨ ਖਾਕੀ ਕਲਰ ਸ਼ੁਭ ਰਹੇਗਾ। ਸਿਤਾਰਿਆਂ ਮੁਤਾਬਕ ਯਾਤਰਾ ਤੇ ਚਲੋ ਹੋ ਜਾਏਗੀ, ਪਰ ਯਾਤਰਾ ਦੌਰਾਨ ਸਿਹਤ ਦਾ, ਖਾਸ ਤੌਰ ਤੇ ਗਲੇ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਖੰਘ, ਜ਼ੁਕਾਮ, ਨਜ਼ਲਾ, ਕਈ ਕਈ ਬੈਕ 'ਚ ਪੇਨ ਤੰਗ ਕਰ ਸਕਦੀ ਆ। ਸੁਭਾਅ ਦਾ ਤੱਤਾਪਨ ਤੇ ਪਰਿਵਾਰਕ ਤੇ ਨਾਲ ਨਜ਼ਦੀਕੀ ਰਿਸ਼ਤਿਆਂ ਨੂੰ ਹੀ ਖਰਾਬ ਕਰਦਾ, ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਆ ਤੁਸੀਂ ਸੰਬੰਧਾਂ ਵੱਲ ਤਾਂ ਧਿਆਨ ਦੇਣਾ ਹੀ ਹੈ, ਨਾਲ ਆਪਣੇ ਆਪ ਵੱਲ, ਆਪਣੀ ਸਿਹਤ ਵੱਲ ਜ਼ਿਆਦਾ ਧਿਆਨ ਦਿਓ। ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰੋ। ਕਿਸੇ ਵੀ ਤਰ੍ਹਾਂ ਦਾ ਕੋਈ ਝਗੜਾ ਹੋਵੇ ਤਾਂ ਦੋ ਚਾਰ ਬਦਾਮ ਤੇ ਇੱਕ ਨਾਰੀਅਲ ਅੱਜ ਮੰਦਰ ਰੱਖ ਦਿਓ। ਰਾਹੂ ਦਾ ਨਕਸ਼ਤਰ ਹੈ, ਰਿਲੈਕਸ ਮਿਲੇਗੀ। ਕੈਪਰੀਕੌਨ ਯਾਨੀ ਮਕਰ ਰਾਸ਼ੀ। ਹੁਣ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰੇ ਥੋੜੇ ਜਿਹੇ ਮਨ ਨੂੰ ਡਰਾਉਣ ਵਾਲੇ, ਘਬਰਾਉਣ ਵਾਲੇ, ਕਿਉਂਕਿ ਚੰਦਰ ਰਾਹੂ ਦਾ ਯੋਗ ਉਹ ਵੀ ਦੂਸਰੇ ਸਥਾਨ 'ਚ, ਦੂਜਾ ਰਾਹੂ ਦਾ ਨਕਸ਼ਤਰ ਤੇ ਤੀਜਾ ਅਸ਼ਟਮੇਸ਼ ਸੂਰਜ ਆ ਕੇ ਲਗਨ 'ਚ ਬੈਠ ਗਿਆ। ਲੈ ਬਈ ਕਿਤੇ ਕੁਝ ਗਲਤ ਹੀ ਨਾ ਹੋ ਜਾਏ, ਐਦਾਂ ਦਾ ਡਰ ਜਿਹਾ ਮਨ 'ਚ ਬੈਠਿਆ। ਇਹ ਠੀਕ ਆ ਕਿ ਸੂਰਜ, ਬੁੱਧ, ਸ਼ੁੱਕਰ, ਮੰਗਲ ਦਾ ਯੋਗ ਨੁਕਸਾਨ ਨਹੀਂ ਕਰਾਉਂਦਾ, ਪਰ ਜੇ ਅਸ਼ਟਮੇਸ਼ ਹੋਵੇ, ਅੱਠਵੇਂ ਖਾਨੇ ਦਾ ਮਾਲਕ ਹੋਵੇ, ਮੌਤ ਦਾ ਮਾਲਕ ਹੈ, ਇੱਕ ਡਰ ਜਿਹਾ ਪਿਆ ਰਹਿੰਦਾ ਕਿਤੇ ਕਿਸੇ ਪਾਸੇ ਉਲਝ ਨਹੀਂ ਨਾ ਜਾਈਏ। ਚਲੋ, ਕਿਸੇ ਦੀ ਜ਼ਮਾਨਤ ਕਮਾਨਤ ਵਿੱਚ ਨਹੀਂ ਪੈਣਾ, ਕਿਸੇ ਦੀ ਚਰਚਾ ਐਵੇਂ ਹੀ ਆਪਣੇ ਆਪ ਤੇ ਹਾਵੀ ਨਹੀਂ ਕਰਨੀ, ਕਿਸੇ ਦੀਆਂ ਗੱਲਾਂ ਦਾ ਪ੍ਰਭਾਵ ਆਪਣੇ ਤੇ ਜ਼ਿਆਦਾ ਹੋਣ ਨਹੀਂ ਦੇਣਾ। ਲਾਈਟ ਕਲਰ ਪਹਿਨਣੇ ਆ, ਵਾਈਟ ਕਰੀਮ ਸਕਿਨ ਕਲਰ ਤੁਹਾਡਾ ਅੱਜ ਸ਼ੁਭ ਆ, ਗੁੜ ਦਾ ਸੇਵਨ ਕਰਨਾ ਨਹੀਂ ਹੈ। ਚੰਦਰ ਰਾਹੂ ਤੋਂ ਨਿਕਲ ਕੇ ਸ਼ਨੀ ਨਾਲ ਬੈਠ ਜਾਏਗਾ, ਤਾਂ ਬਸ ਥੋੜ੍ਹਾ ਇੱਕ ਦੋ ਚਾਰ ਦਿਨ ਕੱਢ ਲਓ ਹੋਰ, ਸਮਾਂ ਠੀਕ ਹੋ ਜਾਏਗਾ। ਧੁੱਪ 'ਚ ਬੈਠੇ ਹੋ ਤਾਂ ਸਿਰ ਢੱਕ ਕੇ ਬੈਠੋ। ਅਕਿਊਰਸ ਯਾਨੀ ਕੁੰਭ ਰਾਸ਼ੀ। ਕੁੰਭ ਰਾਸ਼ੀ ਵਾਲਿਆਂ ਨੂੰ ਆਪਾਂ ਕੱਲ੍ਹ ਵੀ ਦੱਸਿਆ ਸੀ ਕਿ ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਸਿਹਤ ਦਾ ਧਿਆਨ ਜ਼ਰੂਰ ਰੱਖਣਾ ਆ ਤੇ ਨਾਲ ਉਹਦੇ ਤੋਂ ਵੀ ਜ਼ਰੂਰੀ ਅੱਜ ਰਾਹੂ ਦਾ ਨਕਸ਼ਤਰ ਹੈ, ਓਵਰ ਕੌਨਫੀਡੈਂਸ ਨੁਕਸਾਨ ਕਰਵਾਏਗਾ, ਤਾਂ ਇਸ ਕਰਕੇ ਕੌਨਫੀਡੈਂਸ ਹੋਣਾ ਚੰਗਾ ਆ। ਠੀਕ ਆ, ਤੁਹਾਨੂੰ ਨੌਲੇਜ ਹੈ, ਤੁਹਾਨੂੰ ਜਾਣਕਾਰੀ ਹੈ, ਪਰ ਕਿਸੇ ਨਾਲ ਬਹਿਸਬਾਜ਼ੀ ਕਰਨ ਤੇ ਦੱਸੋ ਪਾਣੀ ਚੋਂ ਮਧਾਣੀ ਪਾ ਕੇ ਕੀ ਕੱਢਣਾ। ਚੰਦਰ ਤੇ ਰਾਹੂ ਦੋ ਯੋਗ ਹੈ, ਤਾਂ ਇਸ ਕਰਕੇ ਜਿੰਨੀ ਗੱਲ ਲਮਕਾਓਗੇ ਉਨੀ ਵੱਧਦੀ ਜਾਏਗੀ। ਛੇਤੀ ਨਿਬੇੜੋ ਚੀਜ਼ਾਂ ਨੂੰ ਤੇ ਮੱਥੇ ਤੇ ਦੁੱਧ ਲਾਓ, ਮੁਨੱਕੇ ਦਾ ਸੇਵਨ ਕਰੋ, ਦਿਨ ਵਧੀਆ। ਪਾਈਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਵੀ ਅੱਜ ਦੇ ਦਿਨ ਲਾਈਟ ਜਿਹਾ ਗ੍ਰੇ ਕਲਰ ਸ਼ੁਭ ਰਹਿਣ ਵਾਲਾ ਆ ਤੇ ਨਾਲ ਨਕਸ਼ਤਰ ਰਾਹੂ ਦਾ ਮਿੱਤਰ ਨਾ ਹੋਣ ਕਰਕੇ ਮਾਨਸਿਕ ਕਲਪਾਹਟ ਅੱਜ ਵੀ ਬਣੀ ਰਹੇਗੀ। ਆਰਥਿਕ ਸਥਿਤੀ ਥੋੜੀ ਜਿਹੀ ਡਾਵਾਂਡੋਲ, ਖਰਚਿਆਂ ਨੂੰ ਲੈ ਕੇ ਪਰਿਵਾਰ ਵਿੱਚ ਚਰਚਾ ਤੇ ਛੋਟਾ ਛੋਟੀ ਨੋਕ ਝੋਕ ਕਿ ਕਹਿ ਰਹੇ ਹਾਂ ਹੋ ਨਹੀਂ ਰਿਹਾ, ਕਹਿ ਰਹੇ ਹਾਂ ਹੋ ਨਹੀਂ ਰਿਹਾ। ਕਈ ਵਾਰੀ ਕੁਝ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਪਰ ਕਿਸੇ ਪਾਸੇ ਲੱਤ ਬਾਂਹ ਫੜੀ ਨਹੀਂ ਜਾ ਰਹੀ। ਇਹ ਥੋੜੀ ਜਿਹੀ ਐਨਰਜੀ ਜੋ ਹੈ ਇਹ ਥੋੜੀ ਸਾਨੂੰ ਇਫੈਕਟ ਕਰ ਰਹੀ ਹੈ, ਹਨਾ। ਬਰਾਊਨ ਕਲਰ ਤੁਹਾਡਾ ਸ਼ੁਭ ਰਹੇਗਾ ਤੇ ਨਾਲ ਹੀ ਤੁਸੀਂ ਚਾਂਦੀ ਆਪਣੇ ਕੋਲ ਜ਼ਰੂਰ ਰੱਖਣੀ ਹੈ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਸ਼ੁਭ ਕਰਕੇ ਦਿਨ ਨੂੰ ਅੱਛਾ ਕਰ ਸਕਦੇ ਹਾਂ। ਚਲੋ, ਕਿਸੇ ਨੇ ਕਈ ਵਾਰੀ ਬਾਹਰ ਜਿੱਦਾਂ ਬਹੁਤ ਸਾਰੇ ਲੋਕ ਆਪਾਂ ਨੂੰ ਸੁਣਦੇ ਆ ਤੇ ਉਹ ਕਹਿੰਦੇ ਆ ਕਿ ਬਾਹਰ ਕਈ ਵਾਰੀ ਉਪਾਅ ਕੋਈ ਹੁੰਦੇ ਨਹੀਂ, ਜਿੱਦਾਂ ਆਪਾਂ ਕੋਈ ਜਲ ਪ੍ਰਵਾਹ ਕਰਨੀ ਆ ਚੀਜ਼ ਤੇ ਕਈ ਵਾਰੀ ਸਿਰਫ ਆਪਾਂ ਜਲ ਪ੍ਰਵਾਹ ਹੀ ਕਰ ਸਕਦੇ ਆ ਤੇ ਕਈ ਵਾਰੀ ਉਹ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਆ, ਕਈ ਵਾਰੀ ਪੰਛੀਆਂ ਨੂੰ ਵੀ ਪਾ ਸਕਦੇ ਆ। ਤਾਂ ਇਸ ਕਰਕੇ ਉਹਨਾਂ ਦਾ ਇਹ ਜਵਾਬ ਸੀ। ਹਾਂ, ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਛੱਤ ਤੇ ਗਮਲੇ ਨਹੀਂ ਰੱਖਣੇ ਚਾਹੀਦੇ। ਕਿਉਂ ਨਹੀਂ ਰੱਖਣੇ ਚਾਹੀਦੇ? ਕੌਣ ਆਪਣੇ ਸਿਰ ਦੇ ਉੱਤੇ ਕੁਝ ਉਗਾਉਂਦਾ ਆ? ਛੱਤ ਤੁਸੀਂ ਆਪਣੇ ਸਿਰ ਢੱਕਣ ਲਈ ਬਣਾਈ ਆ, ਤੁਹਾਡੀ ਇੱਕ ਰਿਹਾਇਸ਼ ਦੀ ਜਗ੍ਹਾ ਆ, ਜਿੱਦਾਂ ਖੁੱਡ ਬਣਾਈਂਦੇ ਆ ਹਰ ਕੋਈ ਆਪਣੀ ਆਪਣੀ, ਕੋਈ ਪੰਛੀ ਆਪਣੇ ਆਲ੍ਹਣੇ ਬਣਾਉਂਦੇ ਆ। ਤੇ ਕੀ ਜ਼ਰੂਰੀ ਹੈ ਕਿ ਇਹ ਜ਼ਰੂਰੀ ਹੈ ਕਿ ਆਪਣੇ ਇੱਕ ਆਰਟੀਫਿਸ਼ਲ ਚੀਜ਼ਾਂ ਆਪਣੇ ਘਰ ਦੇ ਉੱਤੇ, ਚਾਹੇ ਸਹੀ ਹੀ ਹੋਣ, ਫੁੱਲ ਫਲ ਹੋਣ, ਚਾਹੇ ਕੋਈ ਇੱਕ ਡੈਕੋਰੇਸ਼ਨ ਦੇ ਲਈ ਆਪਣੇ ਸਿਰ ਦੇ ਉੱਤੇ ਕੌਣ ਚੀਜ਼ਾਂ ਉਗਾਉਂਦਾ ਆ? ਕੋਈ ਇਹਦਾ ਲੌਜਿਕ ਤੱਥ ਨਹੀਂ ਹੈ। ਤਾਂ ਜਿਨ੍ਹਾਂ ਨੇ ਵੀ ਰੱਖੇ ਆ, ਥੋੜ੍ਹੀ ਦੇਰ ਉਤਾਰ ਕੇ ਦੇਖੋ, ਹੋ ਸਕਦਾ ਤੁਹਾਨੂੰ ਰਿਲੈਕਸ ਮਿਲੇ। ਤਾਂ ਛੱਤ ਤੇ ਗਮਲੇ ਵਾਸਤੂ ਮੁਤਾਬਕ ਤੇ ਨਾਲ ਗ੍ਰਹਿਾਂ ਮੁਤਾਬਕ ਬਿਲਕੁਲ ਨਹੀਂ ਰੱਖਣੇ ਚਾਹੀਦੇ। ਇਹ ਸੀ ਵਾਸਤੂ ਟਿਪ। ਸਮਾਂ ਇਜਾਜ਼ਤ ਦਾ। ਸਤਿ ਸ਼੍ਰੀ ਅਕਾਲ।